ਇਸ ਰੈਲੀ ਦੇ ਵਿੱਚ ਹੁੰਮ ਹੁਮਾ ਕੇ ਨੇੜੇ ਤੋਂ ਨੇੜੇ, ਦੂਰੋਂ ਦੂਰੋਂ ਮੇਰੇ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ ਤੇ ਭਰਾ ਜੋ ਪਹੁੰਚੇ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਤੁਸੀਂ ਟਾਈਮ ਦੇ ਵਿੱਚ ਟਾਈਮ ਕੱਢ ਕੇ, ਸਮੇਂ ਦੇ ਵਿੱਚ ਸਮਾਂ ਕੱਢ ਕੇ ਜਾਗ ਦੀ ਜ਼ਮੀਰ ਦੇ ਵਿੱਚ ਅੱਜ ਤੁਸੀਂ ਪਹੁੰਚੇ ਹੋ। ਮੈਂ ਆਪਦੇ ਬਾਰੇ ਦੱਸਣਾ ਚਾਹੁੰਦਾ, ਮੇਰਾ ਨਾਮ ਰਾਜਪਾਲ ਸਿੰਘ, ਯੂਥ ਪ੍ਰੈਜ਼ੀਡੈਂਟ ਬਠਿੰਡਾ ਹੋਣ ਦੇ ਨਾਤੇ ਤੁਹਾਡੇ ਅੱਗੇ ਇੱਕ ਅਪੀਲ, ਬੇਨਤੀ ਕਿ ਆਪਣੀ ਬਾਜੀਗਰ ਬਰਾਦਰੀ ਦੀ ਕੌਮ ਲਈ, ਅਣਖ ਲਈ ਆਪਾਂ ਪਾਲਾ ਜੀ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਸਾਥ ਦਈਏ ਤੇ ਵੱਧ ਤੋਂ ਵੋਟਾਂ ਨਾਲ ਜਿਤਾਈਏ ਇਹਨਾਂ ਨੂੰ। ਮੈਂ ਆਮ ਆਦਮੀ ਬਾਜੀਗਰ ਬਰਾਦਰੀ ਦਾ ਹਲਕਾ ਭੁੱਚੋ ਮੰਡੀ ਤੋਂ ਪੰਜ ਸਾਲ ਪ੍ਰੈਜ਼ੀਡੈਂਟ ਬਾਜੀਗਰ ਵਿੰਗ ਦੇ ਵਿੱਚ ਰਹਿ ਚੁੱਕਿਆ। ਵੱਧ ਤੋਂ ਵੱਧ ਅਸੀਂ ਉੱਥੋਂ ਸਾਡੇ ਮਾਸਟਰ ਜਗਸੀਰ ਸਿੰਘ ਐਮਐਲਏ ਖੁਦ ਉਹਨਾਂ ਨੂੰ ਪੰਜਾਹ ਹਜ਼ਾਰ ਲੀਡ ਦੇ ਨਾਲ ਜਿਤਾਇਆ, ਜੋ ਕਿ ਅਸੀਂ ਦਿਨ ਰਾਤ ਇੱਕ ਕੀਤੀ। ਮੇਰਾ ਬ੍ਰਦਰ ਖੁਦ ਐਮਐਲਏ ਸਾਹਿਬ ਨਾਲ ਪੀਏ ਮੌਜੂਦਾ ਰਿਹਾ ਦੋ ਸਾਲ, ਕਿਉਂਕਿ ਮੈਂ ਚਾਹੁੰਦਾ ਸੀ ਕਿ ਅਸੀਂ ਅੱਜ ਇਹਨਾਂ ਦੇ ਪਿੱਛੇ ਲੱਗੇ ਹਾਂ ਕਿ ਮੈਂ ਮੇਰੇ ਵਿੱਚ ਇਹ ਇਹ ਇਹੋ ਜਿਹਾ ਜਨੂੰਨ ਸੀ ਕਿ ਮੈਂ ਆਪਦੀ ਬਾਜੀਗਰ ਬਰਾਦਰੀ ਲਈ ਵੀ ਕੁਛ ਕਰਾਂ। ਸਾਡੀਆਂ ਜੋ ਵੀ ਬੇਟੀਆਂ ਪੜ੍ਹਦੀਆਂ ਕਰਦੀਆਂ, ਜੋ ਵੀ ਸਨਮਾਨਿਤ ਆਉਂਦੀਆਂ ਅੱਜ ਦੇ ਟਾਈਮ ਦੇ ਵਿੱਚ, ਉਹਨਾਂ ਨੂੰ ਸਾਡੀ ਸੰਘਰਸ਼ ਕਮੇਟੀ ਵੱਲੋਂ ਸਨਮਾਨਿਤ ਵੀ ਕੀਤਾ ਜਾਂਦਾ। ਜੋ ਆਪਣੇ ਗਰੀਬ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਮੇਰੇ ਵੱਲੋਂ ਕਾਪੀਆਂ ਕਿਤਾਬਾਂ ਆਪਦੇ ਵੱਲੋਂ ਦਿੱਤੀਆਂ ਜਾਂਦੀਆਂ, ਤੇ ਮੈਂ ਗਰੁੱਪ ਦੇ ਵਿੱਚ ਹਰ ਹਰ ਟਾਈਮ ਪਾਉਂਦੀ ਰਹਿਣਾ। ਉਹਨਾਂ ਨੂੰ ਮੈਂ ਕਿਸੇ ਤੋਂ ਇੱਕ ਪੰਜੀ ਨਹੀਂ ਲੈਂਦਾ। ਜੋ ਮੇਰੀ ਸੈਲਰੀ ਆਉਂਦੀ ਆ, ਮੈਂ ਉਹਦੇ ਵਿੱਚੋਂ ਦਸਵੰਧ ਕੱਢ ਕੇ ਆਪਦੇ ਕੋਲ ਕਾਪੀਆਂ ਕਿਤਾਬਾਂ, ਜੋ ਮੇਰੇ ਮਾਤਾਵਾਂ ਗਰੀਬ ਨੇ, ਉਹਨਾਂ ਨੂੰ ਰਾਸ਼ਨ ਆਪਦੇ ਕੋਲੋਂ ਆਪਦੇ ਘਰ ਦੇ ਵਿੱਚੋਂ ਦੇ ਰਿਹਾ। ਮੇਰੀ ਅਪੀਲ, ਮੇਰੀ ਮਰਿਆਦ ਇਹੀ ਹੈ ਕਿ ਆਪਾਂ ਆਪਦੀ ਵੱਧ ਤੋਂ ਵੱਧ ਕੌਮ ਨੂੰ ਜਗਾਈਏ ਤੇ ਵੱਧ ਤੋਂ ਵੱਧ ਕੌਮ ਨੂੰ ਅੱਗੇ ਲਿਆਈਏ, ਤਾਂ ਜੋ ਆਪਣੀ ਕੌਮ ਦਾ ਆਉਣ ਵਾਲੇ ਟਾਈਮ ਦੇ ਵਿੱਚ ਘਾਣ ਨਾ ਹੋ ਸਕੇ, ਕਿ ਕੌਮ ਆਪਣੀ ਜਾਗ ਸਕੇ। ਕਿਉਂਕਿ ਅੱਜ ਮੈਂ ਖੜਾ ਇੱਥੇ, ਮੈਂ ਕੋਈ ਬੜਾ ਵੱਡਾ ਬੁਲਾਰਾ ਨਹੀਂ, ਮੈਂ ਵੀ ਤੁਹਾਡੇ ਵਿੱਚੋਂ ਸਿੱਖਿਆ, ਮਾੜਾ ਮੋਟਾ ਬੋਲ ਲੈਂਦੇ ਹਾਂ ਤੇ ਬੋਲ ਬੋਲਦੇ ਰਹਾਂਗੇ। ਜਿੱਥੋਂ ਤੱਕ ਅਣਖ ਜਿਉਂਦੀ ਆ, ਉੱਥੋਂ ਤੱਕ ਆਪਦੀ ਕੌਮ ਨਾਲ ਖੜੇ ਆ ਤੇ ਖੜੇ ਰਹਾਂਗੇ। ਇਹ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰੇ ਕੋਲ ਮੇਰੀ ਦੁਕਾਨ ਆ ਬੈਂਟਰੀਆਂ ਦੀ। ਮੇਰੇ ਕੋਲ ਬੰਦਾ ਆਇਆ ਅਕਾਲੀਆਂ ਦਾ, ਮੈਨੂੰ ਕਹਿੰਦਾ ਜੀ ਤੁਹਾਡੀ ਬਹੁਤ ਵਧੀਆ ਸੇ ਬਣੀ ਹੈਗੀ ਆ, ਰੁਚੀ ਬਣੀ ਆ, ਤੁਸੀਂ ਆਮ ਪਿੰਡਾਂ ਦੇ ਵਿੱਚ ਜਾਂਦੇ ਹੋ, ਤੁਸੀਂ ਸਮਾਜ ਸੇਵੀ ਦੇ ਨਾਤੇ ਸਾਡੀ ਪਾਰਟੀ ਜੁਆਇਨ ਕਰੋ, ਅਸੀਂ ਤੁਹਾਨੂੰ ਪ੍ਰਧਾਨ ਲਾ ਦਿੰਦੇ ਆ, ਐਂ ਕਰ ਦਿੰਦੇ ਆ, ਜੋ ਕਰ ਦਿੰਦੇ ਆ। ਮੈਂ ਇਹਨੂੰ ਆਖਿਆ, ਮੈਂ ਕਿਹਾ ਮਣੀ ਤੂੰ ਪਾਣੀ ਪੂਣੀ ਪਿਆ ਬਾਈ ਨੂੰ, ਦੂਰੋਂ ਚੱਲ ਕੇ ਆਇਆ, ਧੁੱਪ ਲੱਗਦੀ, ਉਹ ਮੇਰੇ ਬੰਦੇ ਦਾ ਦਿਮਾਗ ਸੈੱਟ ਨਹੀਂ ਹੁੰਦਾ, ਉਹਨੂੰ ਪਤਾ ਨਹੀਂ ਮੈਂ ਕਿਹੜੇ ਬੰਦੇ ਨਾਲ ਗੱਲ ਕਰ ਰਿਹਾ, ਕਿਹਦੇ ਨਾਲ ਨਹੀਂ ਕਰ ਰਿਹਾ। ਮੈਂ ਕਿਹਾ ਤੁਸੀਂ ਬੈਠੋ। ਉਹਨਾਂ ਨੇ ਪਾਣੀ ਪੂਣੀ ਪੀਤਾ। ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਤੁਸੀਂ ਮੇਰੇ ਕੋਲ ਆਏ ਹੋ, ਤੁਹਾਨੂੰ ਭੇਜਿਆ ਕਿਹਨੇ? ਕਹਿੰਦਾ ਐਂ ਕਰਕੇ ਐਂ ਦੱਸਿਆ। ਕਹਿੰਦਾ ਉਹ ਮੁੰਡਾ ਬਹੁਤ ਮਿਹਨਤੀ ਹੈ, ਕਿ ਉਹਦੀਆਂ ਖਬਰਾਂ ਬਹੁਤ ਲੱਗਦੀਆਂ ਨੇ, ਉਹ ਸਮਾਜ ਸੇਵੀ ਕੰਮ ਕਰਦਾ, ਹਮੇਸ਼ਾ ਕੌਮ ਖਾਤਰ ਭੱਜਿਆ ਰਹਿੰਦਾ ਦਿਨ ਰਾਤ।
ਤੇ ਉਹਨਾਂ ਨੇ ਤੁਹਾਨੂੰ ਮੇਰੇ ਕੋਲ ਭੇਜਿਆ, ਮੈਂ ਕਿਹਾ ਜੀ ਭੇਜਿਆ ਤੁਹਾਨੂੰ, ਜੀ ਆਇਆਂ ਨੂੰ। ਹੁਣ ਮੈਂ ਤੁਹਾਨੂੰ ਆਪਦੇ ਬਾਰੇ ਦੱਸ ਦੇਣਾ। ਹਾਂਜੀ, ਕਹਿੰਦਾ ਦੱਸੋ। ਮੈਂ ਕਿਹਾ ਜੀ ਮੈਂ ਬਾਜੀਗਰ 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 ਸਮਾਜ ਸੰਘਰਸ਼ ਕਮੇਟੀ ਦਾ ਯੂਥ ਪ੍ਰੈਜ਼ੀਡੈਂਟ ਆ ਬਠਿੰਡੇ ਤੋਂ। ਤੁਸੀਂ ਮੈਨੂੰ, ਮੈਂ ਕਿਹਾ, ਖਰੀਦਣ ਆਏ ਹੋ? ਦੱਸੋ, ਮੈਂ ਤੁਸੀਂ ਮੈਨੂੰ ਖਰੀਦਣ ਆਏ ਹੋ? ਕਹਿੰਦਾ ਨਹੀਂ, ਮੈਂ ਤਾਂ ਖਰੀਦਣ ਤਾਂ ਨਹੀਂ ਆਇਆ, ਮੈਂ ਤਾਂ ਵੈਸੇ ਅਪੀਲ ਕਰਕੇ ਆਇਆ ਤੇਰੇ ਕੋਲ। ਉਹਨਾਂ ਦੇ ਮਨ ਦੇ ਵਿੱਚ ਇੰਨਾ ਡਰ ਪੈ ਚੁੱਕਿਆ ਕਿ ਉਹ ਸਾਡੇ ਇਕੱਲੇ ਇਕੱਲੇ ਬੰਦੇ ਕੋਲ ਜਾ ਕੇ ਸਾਡੀਆਂ ਮਿੰਨਤਾਂ ਤਰਲੇ ਕਰਦੇ ਨੇ ਕਿ ਤੁਸੀਂ ਸਾਡੇ ਨਾਲ ਚੱਲੋ, ਸਾਡੀ ਮਾੜੀ ਮੋਟੀ ਛਵੀ ਬਣ ਜੂ, ਜਿਹਦੇ ਕਰਕੇ ਸਾਨੂੰ ਵੋਟਾਂ ਪੈ ਜਾਣਗੀਆਂ। ਮੈਂ ਕਿਹਾ ਨਾ, ਜਿਹਦੇ ਬਾਜੀਗਰ ਨੇ ਮੇਰਾ ਨਾਂ, ਜਿਹੜੀ ਬਾਜੀਗਰ ਸੰਘਰਸ਼ ਕਮੇਟੀ ਦੇ ਕਰਕੇ ਮੇਰਾ ਨਾਂ ਅੱਜ ਪਿੰਡ ਪਿੰਡ ਦੇ ਵਿੱਚ ਯੂਥ ਦੇ ਨਾਂ ਤੇ ਰਾਜਪਾਲ ਕੌਣ, ਮੈਂ ਕਿਹਾ ਮੈਂ ਉਹਦੇ ਖਾਤਰ ਜਮਾਂ ਨਹੀਂ ਵਿਕ ਸਕਦਾ। ਪਰ ਤੂੰ ਲੱਖ ਦੇ, ਕਰੋੜ ਦੇ, ਤੇਰੀਆਂ ਪ੍ਰਧਾਨੀਆਂ ਮੇਰੇ ਸਿਰ ਮੱਥੇ, ਜੇ ਤੂੰ ਮੇਰੀ ਕੌਮ ਖਾਤਰ ਆਉਣਾ ਤੇ ਜੀ ਆਇਆਂ ਨੂੰ, ਪਰ ਅੱਜ ਤੂੰ ਆਹ ਗੱਲ ਕਹਿਤੀ, ਅੱਗੇ ਤੂੰ ਆਹ ਗੱਲ ਮੇਰੀ ਦੁਕਾਨ ਦੇ ਵਿੱਚ ਕਹੀ ਨਾ। ਇੰਨੀ ਸਮਾਂ ਚਾਹੁੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।